ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਨੇ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੈ। ਤੋ ਅੱਜ ਮੈਂ ਕੁਛ ਨਿਹੰਗ ਸਿੰਘਾਂ ਨਾਲ ਬੈਠਾ ਸੀਗਾ ਤੇ ਕੋਈ ਗੱਲ ਚੱਲ ਪਈ, ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ 1430 ਅੰਗ ਹੀ ਕਿਉਂ ਨੇ? ਕਹਿੰਦੇ ਵੀ ਇੱਕ ਵਿਦਵਾਨ ਬੈਠੇ ਸਨ ਤੇ ਉਹ ਦੱਸ ਰਹੇ ਸਨ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ 1430 ਅੰਗ ਇਸ ਕਰਕੇ ਹਨ ਕਿਉਂਕਿ ਇੱਕ, ਸਭ ਤੋਂ ਪਹਿਲਾਂ ਉਹਨਾਂ ਨੂੰ ਡਿਵਾਈਡ ਕਰਕੇ ਦੇਖਿਆ ਜਾਵੇ ਤਾਂ ਇੱਕ ਆਉਂਦਾ ਹੈ। ਪਹਿਲਾਂ ਆਉਂਦਾ ਇੱਕ, ਇੱਕ ਪਰਮੇਸ਼ਰ, ਅਕਾਲ ਰੂਪ ਪਰਮੇਸ਼ਰ ਪਰਮਾਤਮਾ, ਠੀਕ ਹੈ। ਉਹ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੱਸ ਹੀ ਗਏ ਨੇ ਜਪਜੀ ਸਾਹਿਬ ਦੇ ਵਿੱਚ, ਇੱਕ ਓੰਕਾਰ, ਇੱਕ ਪਰਮਾਤਮਾ ਆ। ਉਸ ਤੋਂ ਬਾਅਦ ਆਉਂਦਾ ਹੈ ਚਾਰ, ਠੀਕ ਹੈ ਜੀ। ਉਸ ਤੋਂ ਬਾਅਦ ਚਾਰ ਆਉਂਦਾ ਆ ਤੇ ਉਹਦਾ ਆਪਾਂ ਕਨਸੈਪਟ ਦੇਖੀਏ ਚਾਰ ਦਾ, ਤੇ ਚਾਰ ਯੁੱਗ ਹੋ ਗਏ, ਸਤਯੁਗ, ਤ੍ਰੇਤਾ, ਦੁਆਪਰ ਤੇ ਕਲਯੁਗ ਜੋ ਹੁਣ ਚੱਲ ਰਿਹਾ ਹੈ। ਤੇ ਉਸ ਤੋਂ ਬਾਅਦ ਆ ਗਏ ਤਿੰਨ, ਤੇ ਤਿੰਨ ਨੂੰ ਆਪਾਂ ਦੇਖੀਏ ਤਾਂ ਤਿੰਨ ਆ ਗਏ ਤਿੰਨ ਧਰਮ, ਸਿੱਖ, ਮੁਸਲਿਮ ਤੇ ਹਿੰਦੂ, ਇਹ ਤਿੰਨ ਧਰਮ ਆ ਗਏ। ਤੇ ਉਸ ਤੋਂ ਬਾਅਦ ਆ ਗਈ ਜ਼ੀਰੋ, ਤੇ ਜ਼ੀਰੋ ਮਹਾਰਾਜ ਨੇ ਇਸ ਕਰਕੇ ਲਾਈ, ਇਸ ਕਰਕੇ ਮਹਾਰਾਜ ਨੇ 1430 ਅੰਗ ਹੀ ਲਿਖੇ ਕਿਉਂਕਿ ਜ਼ੀਰੋ ਉਸ ਤੋਂ ਬਾਅਦ ਕੁਝ ਨਹੀਂ ਆਉਂਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਅੱਗੇ ਕੁਝ ਨਹੀਂ ਹੈਗਾ। ਜੇ ਮਹਾਰਾਜ ਚਾਹੁੰਦੇ ਤਾਂ 1431 ਵੀ ਕਰ ਸਕਦੇ ਸੀ ਜਾਂ 1429 ਹੀ ਰੱਖ ਸਕਦੇ ਸੀ, ਪਰ ਮਹਾਰਾਜ ਨੇ ਕੱਲੇ ਕੱਲੇ ਵਰਡ ਦਾ ਮਤਲਬ ਦੱਸਿਆ ਸਾਨੂੰ। ਇਸ ਕਰਕੇ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ 1430 ਅੰਗ ਹੀ ਲਿਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।